ਸ਼ੇਖ ਸਾਹਿਬ ਨਬੀ ਮੁਹੰਮਦ ਦਰਬਾਰ ਸਬਰ ਕੋ ਜੀ ਸਾਥ ਕੀ ਜਾ ਰਹਾ ਹੈ ਲੋਹੇ ਕੇ ਕੰਤਾਂ ਦੇ ਚੜਾ ਦੀ ਬਾਕੀ ਸਰ ਸਰ ਕਰਤਾਂ ਸ਼ੇਖ ਰਹਿਮਤ ਅੱਲਾਹ ਜਾਤੀ ਲਾਲ ਪੀਰ ਕੇ ਨਾਲ ਹਜ਼ਰਤ ਕੁਮਾਰ ਮੁਸਲਮਾਨ ਸ਼ਕਤ ਅੱਲਾਹ ਕਸਦ ਮੁਹੰਮਦ ਕਸਲਾਮ ਗੁਸਾਈ ਕੋ ਸਲਾਮ ਪੂਰੀ ਮੰਗਲ ਗਲ ਜਨ ਚੜੀ ਮੁਲਤਾਨ ਦੇ ਸੁਲਤਾਨ ਮਾਤਾ ਸਾਹਿਬ ਟੁਰ ਗਏ ਸੰਗੀ ਬਿਵਾਈ ਕੋ ਧਮਕੀ ਜਾਈ ਖਾਨ ਟੁਰ ਗਏ ਮੰਗਲ ਕਰਨੇ ਜਦ ਤੱਕ ਫੌਜ ਦਾ ਸਰ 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 ਅੱਲਾਹ ਵਾਲੀ ਸਰਕਾਰ ਅੱਲਾਹ ਮੀਆਂ ਬਾਦਸ਼ਾਹ ਜੀ ਗਣ ਖਜ਼ਾਨ ਕੀ ਬੀਬੀ ਫਾਤਿਮਾ ਜੰਨਤ ਕਾ ਦੂਸਰੀ ਸਲਾਮ ਕੀ ਜਿਹਾਦ ਤੀਸਰੀ ਸਲਾਮ ਖਾਕੀ ਸ਼ਾਹ ਕਾਸ਼ਫ ਦਾ ਜਾ ਚੌਥੀ ਸਲਾਮ ਹੁਸੈਨ ਖੁਸ਼ਹਾਲੀ ਲਾਲ ਪੰਜ ਗੇਰ ਕੋ ਖਾਨ ਸੁਲਤਾਨ ਰਾਣੀ ਦੇ ਰੂਸੀ ਤੇ ਸ਼ਾਨ ਕੰਡੇ ਤੇ ਰੂਹ ਤੇ ਰਾਜੇ ਕਾਨ ਸਲਾਮ ਹੋ ਕੇ ਖੁਦ ਸਲਾਮ ਬੱਚਿਆਂ ਤੁਹਾਡੀ ਸਾਥ ਸੁਣ ਮਿਲੀ ਫਰਿਆਦ ਸ਼ਰਰ ਰੱਖਣ ਲਾਲਾ ਵਾਲੀ ਸਜ਼ਾ ਕਰੋ ਕਰ ਕਰੋ ਕੰਦ ਕਰ ਨਹੀਂ ਸਰਕਾਰ ਤਨ ਤਨ ਸੇ ਸ਼ਰਤ ਤੇ ਗੱਲ ਦਾ ਸ਼ੇਰਾ ਪਿਆ ਵਕਤ ਨਮਾਜ਼ ਦਾ ਮੇਰਾ ਖੁਦਾ ਦਾ ਗੱਲ ਲੱਗਿਆ ਕਰਦਾ ਖੱਬੇ ਪਾਸੇ ਪੰਜ ਵੀਹ ਸੱਜੇ ਪਾਸੇ ਦਸ ਵੀਹ ਲਾ ਇਲਾ ਮੁਹੰਮਦ ਯਾ ਫਤਿਹ ਸੱਚੀ ਸਰਕਾਰ। ਆਪ ਕੋ ਜਗ੍ਹਾ ਖਵਾਜਾ ਪੀਰ ਮੁਸ਼ਕਿਲ ਆਸਾਨ ਦਸਤਗੀਰ ਭਾਈ ਸੇ ਖਵਾਜਾ ਤੇ ਸੁਖ ਕਬੀਰ ਗੱਲ ਮੈਂ ਕੋਈ ਸਾਹਿਬ ਨੇ ਦਾ ਹਜ਼ਰਤ ਕੀ ਖਵਾਜਾ ਖਵਾਜਾ ਅੱਛਾ ਖਵਾਜਾ ਤਾ ਖਵਾਜਾ ਖਵਾਜਾ ਸੇ ਲਾ ਇਲਾਹਾ ਇল্লাল্ਲਾਹ ਨੂਰ या मोहम्मद यासू तेरी कितनी तरफ मैं कलम ਦੇ ਗਿਆਰਵੀਂ ਸੱਤ ਤਨ ਕੋਈ ਮਾਫ ਸਰਕਾਰ ਨਾਮਾ ਪਰ ਸਭ ਸਰਕਾਰ। ਬਿਸਮਿੱਲਾਹ ਕੀ ਤਰਫ ਸੇ ਬਿਸਮਿੱਲਾਹ ਕਾ ਨੂਰ ਜਹਾਂ ਖੋਜਾ ਸੇ ਮੇਰੀ ਹਰ ਇੱਕ ਰਹੇ ਨੂਰ। ਬਿਸਮਿੱਲਾਹ ਕੀ ਤਰਫ ਸੇ ਬਿਸਮਿੱਲਾਹ ਕਾ ਨੂਰ ਜਹਾਂ ਖ਼ਵਾਜਾ ਪੀਰ ਕਬੀਰ ਜਿੰਦਾ ਪੀਰ ਖ਼ਵਾਜਾ ਪੀਰ ਮੇਰੇ ਤੋਂ ਬਾਅਦ ਪਰ ਰੱਖੇ ਤੇ ਬੱਕਰੀਆਂ ਦਾ ਜੈ ਪੀਰ ਚਾਲੀ ਬਜ਼ੁਰਗ ਸੋਹਣੇ ਤੇ ਦਾਤਾ ਆਈ ਲੱਖ ਤੇ ਸੱਚੀ ਸਰਕਾਰ ਇਬਰੇ ਲੱਖ ਦਾ ਤਲਾ ਲੰਮਾ ਵੀ ਫਰਜ਼ ਖਵਾਜਾ ਪੀਰ ਦਾਤਾ ਜੀ ਤੁਹਾਡੇ ਨਾਮ ਕੇ ਦਰਬਾਰ ਤੇ ਚਾਦਰਾਂ ਬਣਾਈਆਂ ਸੱਚੀ ਸਰਕਾਰ। ਹਰ ਸਾਲ ਦੀ ਤਰ੍ਹਾਂ ਤੁਹਾਡੇ ਪੈਰ ਮਨਾਇਆ ਗਿਆ ਨਹੀਂ ਤਾਂ ਸਰਕਾਰ। ਦੇਸ਼ ਵਿਦੇਸ਼ ਦੇ ਵਿੱਚ ਕਰੋੜਾਂ ਭਗਵਾਨ ਨਾਮ ਆਪ ਸਭ ਦੇ ਵਿੜੇ ਕੋਈ ਸਭ ਦੀ ਆਸ ਮੁਰਾਦ ਪੂਰਾ ਸਰਕਾਰ ਦਾਨ ਬਖਸ਼ੀ ਬਲ ਬਖਸ਼ਾਂ ਸਰਕਾਰ ਮੇਰੇ ਤੱਕ ਮਾਫ ਸਰਕਾਰ ਨਾਮ ਆਪ ਸਭ ਦੇ ਸਰਕਾਰ ਰਹਿਮ।
ਉੱਪਰ ਰਹਿਮਤ ਦੀ ਅਦਾ ਕਰੋ।
ਬਿਸਮਿੱਲਾਹ ਬਿਸਮਿੱਲਾਹਿਰਰਹਿਮਾਨਿਰਰਹੀਮ। ਔਜ਼ੁਬਿੱਲਾਹਿ ਮਿਨਸ਼ ਸ਼ੈਤਾਨਿਰ ਰਜੀਮ। ਬਿਸਮਿੱਲਾਹਿਰਰਹਿਮਾਨਿਰਰਹੀਮ। ਅਲਹਮਦੁਲਿੱਲਾਹਿ ਰੱਬਿਲ ਆਲਮੀਨ ਅਰ-ਰਹਿਮਾਨਿਰ ਰਹੀਮ ਮਾਲਿਕਿ ਯੌਮਿੱਦੀਨ ਇਯਾਕਾ ਨਅਬੁਦੁ ਵ ਇਯਾਕਾ ਨਸਤਈਨ ਇਹਦਿਨਸ ਸਿਰਾਤਲ ਮੁਸਤਕੀਮ ਸਿਰਾਤਲ ਲਜ਼ੀਨਾ ਅਨਅਮਤਾ ਅਲੈਹਿਮ ਗੈਰਿਲ ਮਗਦੂਬੀ ਅਲੈਹਿਮ ਵਲੱਦਾਲੀਨ ਆਮੀਨ। ਬਿਸਮਿੱਲਾਹਿਰਰਹਿਮਾਨਿਰਰਹੀਮ। ਸੱਚੀ ਸਰਕਾਰ ਅਬਦੁਲ ਕਾਦਰ ਜਿਲਾਨੀ ਸ਼ਾਹ ਜਿਲਾਨੀ ਰਹਿਮਤੁੱਲਾਹ ਸਰਕਾਰ ਅਜਮੇਰ ਕੇ ਦਾਤਾ ਹਿੰਦ ਕੇ ਸ਼ਹਿਨਸ਼ਾਹ ਵਲੀਆਂ ਦੇ ਵਲੀ ਖਵਾਜਾ ਗਰੀਬ ਨਵਾਜ਼ ਗਿਆਰ੍ਹਵੀਂ ਵਾਲੀ ਸਰਕਾਰ ਬਾਰਾਂ ਸਾਲਾਂ ਦੇ ਡੁੱਬੇ ਬੇੜੇ ਪਾਰ ਕੀਤੇ। ਸੱਚੀ ਸਰਕਾਰ ਲੱਖ ਦਾਤਾ ਪੀਰ ਸਖੀ ਸਰਵਰ ਸਖੀ ਸੁਲਤਾਨ ਤੇਰੀ ਯਾਦ ਦੇ ਦੀਵਾਨ ਕਰਦੇ ਮੁਸ਼ਕਲਾਂ ਆਸਾਨ ਤੁਹਾਡੇ ਨਾਲ ਤੇ ਸਰਕਾਰ ਤੁਹਾਡਾ ਉਰਸ ਮਨਾਇਆ ਜਾਂਦਾ। ਝੰਡੇ ਦੀ ਰਸਮ ਅਦਾ ਕੀਤੀ ਗਈ, ਚਾਦਰ ਦੀ ਰਸਮ ਅਦਾ ਕੀਤੀ ਗਈ। ਸਰਕਾਰ ਆਪਣੇ ਦਰੀ ਖਾਨੇ ਕਰਨਾ ਪਰਿਵਾਰ ਦੀ ਸੁੱਖ ਵਾਸਤੇ, ਐ ਸਰਕਾਰ ਬੱਚਿਆਂ ਦੀ ਸੁੱਖ ਵਾਸਤੇ ਸੱਚੀ ਸਰਕਾਰ ਤੁਹਾਡੇ ਨਾਲ ਤੇ ਇਹ ਲੰਗਰ ਭੰਡਾਰਿਆਂ ਦੀ ਸੇਵਾ ਕੀਤੀ ਜਾਂਦੀ ਹੈ। ਆਪਣੇ ਦਰੀ ਖਾਨੇ ਕਰਨਾ ਤੁਹਾਡੀਆਂ ਸੱਚੀ ਸਰਕਾਰ ਪੁਜਾਰੀਆਂ ਤਿਆਰ ਕੀਤੀਆਂ ਗਈਆਂ। ਆਪਣੇ ਦਰੀ ਖਾਨੇ ਵਿੱਚ ਕਰਨਾ ਇੱਕ ਲੱਖ ਚੌਵੀ ਹਜ਼ਾਰ ਪੈਗੰਬਰ ਤੇਤੀ ਕਰੋੜ ਦੇਵੀ ਦੇਵਤਿਆਂ ਦੀ ਕਮਾਈ ਕਾ ਸਦਕਾ, ਪੰਜਾਂ ਪੀਰਾਂ ਦੀ ਕਮਾਈ ਕਾ ਸਦਕਾ, ਲੱਖ ਦਾਤੇ ਪੀਰ ਦੀ ਕਮਾਈ ਕਾ ਸਦਕਾ। ਐ ਸਰਕਾਰ ਖਵਾਜਾ ਗਰੀਬ ਨਵਾਜ਼ ਗਿਆਰ੍ਹਵੀਂ ਵਾਲੀ ਸਰਕਾਰ ਤੁਹਾਡੇ ਨਾਲ ਤੇ ਦੁਆ ਫਰਿਆਦ ਕਰਨ ਲੱਗੇ ਨੇ, ਟਾਰ ਦੁਆ ਕਰਨ ਲੱਗੇ ਨੇ, ਸੱਚੀ ਸਰਕਾਰ ਮਨਜ਼ੂਰ ਕਰਨੀ ਆ। ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਕਮਾਉਣ ਵਾਲੇ ਜੀਆਂ ਦੀ ਬੱਚਿਆਂ ਦੀ ਤੰਦਰੁਸਤ ਰੱਖਣੀ, ਬੀਬੀਆਂ ਭੈਣਾਂ ਦੀ ਤੰਦਰੁਸਤ ਰੱਖਣੀਆਂ, ਮਨੋਕਾਮਨਾ ਪੂਰੀਆਂ ਕਰਨੀਆਂ, ਸਭ ਦੀਆਂ ਝੋਲੀਆਂ ਭਰਨੀਆਂ। ਸੱਚੀ ਸਰਕਾਰ ਤੁਹਾਡੇ ਨਾਲ ਤੇ ਨੇਕ ਕਮਾਈ ਚੋਂ ਲੰਗਰ ਭੰਡਾਰਿਆਂ ਦੀ ਸੇਵਾ ਕੀਤੀ ਗਈ ਸਰਕਾਰ ਇਹ ਮਨਜ਼ੂਰ ਕਰਨੀ ਆ। ਬਹੁਤਾ ਬਹੁਤਾ ਰਿਜ਼ਕ ਦੇਣਾ, ਖਜ਼ਾਨੇ ਭਰਪੂਰ ਕਰਨੇ ਆ। ਐ ਸਰਕਾਰ ਦੁਆ ਕਰਨ ਲੱਗੇ ਨੇ, ਹਾਜ਼ਰੀਆਂ ਦੇਣੀਆਂ, ਹਾਜ਼ਰੀਆਂ ਮਨਜ਼ੂਰ ਕਰਨੀਆਂ। ਸੁਣੀ ਅੱਲਾ ਦੇ ਨਾਮ ਜੀ, ਨਬੀ ਦੇ ਨਾਮ, ਸੁਣਦਾ ਨਾਮ ਰਸੂਲ ਦੇ ਜੀ ਸਈਦਾ। ਨਿਤੜੀਆਂ ਨਿਮਾਨੀਆਂ ਪੀਰਾਂ ਬੇੜੀਆਂ ਬੰਨੇ ਲਾਉਂਦਿਆਂ, ਸ਼ਰਮਾ ਤੇਰੇ ਨਾਮ ਨੂੰ ਜੀ ਸਈਦਾ। ਪੀਰ ਜੀ ਖੋਲੇ ਰਿਜ਼ਕ ਦਾ ਦਰਵਾਜ਼ਾ, ਨਾ ਰੱਖੀਂ ਕਿਸੇ ਨੂੰ ਵੀ ਕਿਸੇ ਦੇ ਮੁਹਤਾਜਾਂ। ਮੱਝੀਂ ਬਖਸ਼ੇ ਘੋੜੀਆਂ, ਦੇਵੇਂ ਦੁੱਧਾਂ ਤੇ ਪੁੱਤਾਂ ਦੀਆਂ ਜੋੜੀਆਂ ਜੀ ਸਈਦਾ। ਪੀਰ ਜੀ ਤੇਰਾ ਵਕਤ ਹੋਇਆ ਨਮਾਜ਼ ਦਾ ਤੇ ਮੇਰਾ ਵਕਤ ਹੋਇਆ ਸੱਚੀ ਫਰਿਆਦ ਦਾ। ਤੂੰ ਤਾਂ ਕੁੱਲ ਦੁਨੀਆ ਦੇ ਬੇੜੇ ਬੰਨੇ ਲਾਉਣਾ ਜੀ ਸਈਦਾ। ਸੁਬਹ ਸ਼ਾਮ ਦੀ ਅਮਨ ਕਲਿਆਣਾ ਤੇਰਾ ਜੀਵੇ।
ਬੀਬੀ ਬਾਈ ਤੇ ਮੀਆਂ ਰਾਣਾ, ਮੀਆਂ ਰਾਣੇ ਦੀਆਂ ਘਰ ਘਰ ਮਿਲ ਵਧਾਈਆਂ ਜੀ ਸਈਦਾ। ਚਿੱਟੀਏ ਦਾੜੀਏ ਮੇਰੀ ਪੀਰ ਦੀਏ ਪੱਗੇ, ਮੈਂ ਅਰਜ਼ਾਂ ਕਰਾਂ ਪੀਰਾਂ ਦੇ ਅੱਗੇ। ਜੇ ਹਾਫੜ ਜਾਨੀਆਂ ਬੇਲਾਂ ਨੂੰ ਫਲ ਲੱਗੇ ਜੀ ਸਈਦਾ। ਪੀਰ ਜੀ ਕਨਾਂ ਨੂੰ ਬੋੜੇ ਕਰ ਬੈਠਿਆਂ, ਪੀਰ ਜੀ ਕਨਾਂ ਨੂੰ ਬੰਦ ਪਿਆ। ਪੀਰਾ ਬੇਯਕੀਨੀਆਂ ਦੀ ਬਾਤ ਨਾ ਪੁੱਛਦਾ, ਧੁਰ ਦਰਬਾਰ ਗਿਆ ਜੀ ਸਈਦਾ। ਜਲ ਵਿੱਚ ਸੇਨੀਆਂ ਮੱਛੀਆਂ, ਜਿਮਰਸੇ ਦੇ ਤਾਰੇ, ਤੂੰ ਪੀਰ ਸਭ ਦਾ। ਤੈਨੂੰ ਚਾਰੇ ਕੂਟਾਂ ਮੰਨਿਆ ਜੀ ਸਈਦਾ। ਖਾਨ ਟੋਡਾ ਪੀਰਾ ਔਖੀ ਵੇਲੇ ਤੂੰ ਲਾਵੀਂ ਮੋਢਾ, ਤੂੰ ਤਾਂ ਕੁੱਲ ਦੁਨੀਆ ਦੇ ਦੁੱਖ ਦੂਰ ਕਰਦਾ ਜੀ ਸਈਦਾ। ਪੀਰ ਜੀ ਦੇ ਮੈਂ ਦੁੱਧਾਂ ਪੁੱਤਾਂ ਤੇ ਦਾਨਾਂ, ਤੂੰ ਝੱਟ ਬੜੀ ਸਖੀ ਸੁਲਤਾਨਾ। ਭਰਵਾਸਾ ਤੇਰੀ ਹੱਦ ਦਾ ਜੀ ਸਈਦਾ। ਭੈਰੋ ਛੜੀਆਂ ਤੇਰੀ ਛੜੀ ਫਿਰੀ ਸੰਸਾਰੇ, ਤੇ ਚੁੱਕ ਲੱਥੀਆਂ ਕੂਟਾਂ ਚਾਰੇ। ਤੇਰੇ ਬਚਨ ਟੱਲ ਤੇ ਕੜਿਆਰੇ ਤਾਜੀ ਮਾਝਾਂ ਮਾਣੀਆਂ ਜੀ ਸਈਦਾ। ਤੂੰ ਪੀਰ ਮੇਰਾ, ਮੈਂ ਗੁਲਾਮ ਤੇਰਾ, ਤੂੰ ਛੇੜ ਘੋੜੀ ਪੀਰਾ ਮਾਰ ਫੇਰਾ। ਤੂੰ ਤਾਂ ਕੁੱਲ ਦੁਨੀਆ ਦੇ ਉਜੜੇ ਖੇੜੇ ਵਸਾਨਾ ਜੀ ਸਈਦਾ। ਦਾਨੀ ਜੱਟੀ ਨੇ ਪੀਰ ਪੁਕਾਰਿਆ, ਜਿਸਨੇ ਗੋਦੀ ਲਾਲ ਖਿਲਾ ਲਿਆ। ਪੀਰ ਜੀ ਹੁਣ ਇੱਥੇ ਬੋੜੇ ਤਾਂ ਮੈਂ ਜਾਣਾ ਜੀ ਸਈਦਾ। ਪੀਰਾ ਤੇਰਾ ਰੋਜ਼ਾ ਸੋਹਣਾ ਬਣਿਆ ਤੇ ਹੀਰੇ ਨਾਲ ਜਵਾਰੀ ਜੜਿਆ। ਸੰਗਤਾਂ ਨੇ ਪੱਲਾ ਤੇਰਾ ਫੜਿਆ ਜੀ ਸਈਦਾ। ਸ਼ਾਹ ਦੌਲਤ ਦਰਿਆਈ ਸਰਕਾਰ ਤੰਗੀ ਗਈ, ਖੁਸ਼ਹਾਲੀ ਆਈ। ਪੀਰ ਬੰਨਾ ਬਣਾਈ, ਤਨ ਮਨ ਦੀ ਭੁੱਖ ਨਾ ਰਹੇ ਕੋਈ ਜੀ ਸਈਦਾ।
ਪੀਰਾ ਮੈਂ ਹੂੰ ਸ਼ੇਖ ਤੇਰਾ, ਰੱਖੀ ਲਾਜ ਮੇਰੀ, ਜਿੱਥੇ ਨਾਮ ਤੇਰਾ ਜਪਿਆ ਜੀ ਸੈਦਾ। ਪੀਰ ਜੀ ਤੇਰੀ ਛਿੱਟੀ ਬਰੀ ਸੰਸਾਰੇ ਤੇ ਦਿਨ ਥੰਮਦੇ ਕਿਨਾਰੇ, ਤੂੰ ਤਾਂ ਲੜ ਲੱਗਿਆਂ ਨੂੰ ਤਾਰੇ ਜੀ ਸੈਦਾ। ਪੀਰਾ ਮੇਰੀ ਫਰਿਆਦ ਤੇਰੇ ਅੱਗੇ, ਤੇਰੀ ਫਰਿਆਦ ਧੁਰ ਦਰਗਾਹ ਅੱਗੇ, ਤੂੰ ਤਾਂ ਕੁੱਲ ਦੁਨੀਆ ਦੀ ਬੇੜੇ ਬੰਨੇ ਲਾਣਾ ਜੀ ਸੈਦਾ। ਜੁਗਲ ਦਾ ਜਹਾਜ਼ ਪੀਰਾ ਹਾਜ਼ਰ ਹੋ ਕੇ ਇੱਥੇ ਪਾਸ ਖਲੋ ਕੇ, ਕੱਕੀ ਨੂੰ ਢੋ ਕੇ ਬੇੜੇ ਨੂੰ ਬੰਨੇ ਲਾਦੀ ਜੀ ਸੈਦਾ ਸ਼ੇਰ ਘੋੜੀ ਵਾਲੀ ਸੁਲਤਾਨ। ਜੈਕਾਰਾ ਲੱਖ ਦਾਤੇ ਪੀਰ ਜੀ ਦਾ, ਜੈਕਾਰਾ ਗਿਆਰਵੀਂ ਵਾਲੀ ਸਰਕਾਰ ਦਾ, ਜੈਕਾਰਾ ਪੰਜਾਂ ਪੀਰਾਂ ਦਾ, ਜੈਕਾਰਾ ਭੈਰੋ ਛੜੀਏ ਦਾ। ਐ ਮੇਰੇ ਸੱਚੀ ਸਰਕਾਰ ਲੱਖ ਦਾਤਾ ਪੀਰ ਲਾਲਾਂ ਵਾਲੀ ਸਰਕਾਰ, ਗਿਆਰਵੀਂ ਵਾਲੀ ਸਰਕਾਰ, ਬਾਰਾਂ ਸਾਲਾਂ ਦੇ ਡੁੱਬੇ ਬੇੜੇ ਪਾਰ ਕੀਤੇ ਸੱਚੀ ਸਰਕਾਰ ਅਬਦੁਲ ਕਾਦਰ ਜਿਲਾਨੀ ਸ਼ਾਹ ਜਿਲਾਨੀ, ਤੁਹਾਡੇ ਨਾਂ ਤੇ ਸਰਕਾਰ ਤੁਹਾਡਾ ਉਰਸ ਮਨਾਇਆ ਜਾਂਦਾ। ਤੁਹਾਡੇ ਨਾਂ ਤੇ ਪਰਿਵਾਰਾਂ ਦੀ ਸੁੱਖ ਵਾਸਤੇ ਸਰਕਾਰ ਇਹ ਲੰਗਰ ਭੰਡਾਰੇ ਦੀ ਸੇਵਾ ਕੀਤੀ ਜਾਂਦੀ ਹੈ। ਧੂਪ ਪਾਏ ਜਾਂਦੇ ਨੇ ਇਕਤਾਲੀ ਮਲੰਗਾਂ ਦੇ ਨਾਂ ਦੇ। ਸੱਚੀ ਸਰਕਾਰ ਧੂਣੇ ਰੋਸ਼ਨ ਕੀਤੇ ਗਏ ਨੇ, ਚਿਰਾਗ ਰੋਸ਼ਨ ਕੀਤੇ ਗਏ ਨੇ, ਗੱਦੀਆਂ ਬਰਕਰਾਰ ਰੱਖਣੀਆਂ, ਚਾਟੀ ਹਰੀ ਰੱਖਣੀ, ਕੋਠੀ ਭਰੀ ਰੱਖਣੀਆਂ। ਐ ਸਰਕਾਰ ਜਿਹਨਾਂ ਖਜ਼ਾਨਾ ਚੋਂ ਮਾਏ ਖਜ਼ਾਨੇ ਭਰਪੂਰ ਰੱਖਣੇ ਤੁਹਾਡੇ ਨਾਲ ਤੇ ਸੱਚੀ ਸਰਕਾਰ ਲੰਗਰ ਭੰਡਾਰੇ ਲਾਏ ਗਏ ਨੇ, ਮਨਜ਼ੂਰ ਕਰਨੇ ਆ। ਲੈਣਾ ਲਓ, ਗਹਿਣਾ ਛੱਡੋ, ਆਸ ਮੁਰਾਦ ਪੂਰੀ ਕਰਨੀ, ਸਭ ਦੀਆਂ ਝੋਲੀਆਂ ਭਰਨੀਆਂ, ਦੁੱਧ ਵਾਲੇ ਨੂੰ ਦੁੱਧ ਦੇਣਾ ਜੀ, ਪੁੱਤ ਵਾਲੇ ਨੂੰ ਪੁੱਤ ਦੇਣਾ, ਬੇਹੀਲਿਆਂ ਦਾ ਹੀਲਾ ਗਿਆ ਘਰਾਂ ਦੇ ਨਾਲ ਰੱਖਣੇ, ਸਭ ਮਾਵਾਂ ਨੂੰ ਪੁੱਤ ਬਣਾਉਣੇ, ਉਜੜੇ ਖੇੜੇ ਵਸਾਉਣੇ, ਡੁੱਬਦੇ ਜਹਾਜ਼ ਸਰਕਾਰ ਬੇੜੇ ਬੰਨੇ ਲਾਉਣੇ ਆ। ਸੱਚੀ ਸਰਕਾਰ ਮਨਜ਼ੂਰ ਕਰਨੀਆਂ ਹਾਜ਼ਰੀਆਂ ਤੁਹਾਡੇ ਨਾਲ ਤੇ ਸਰਕਾਰ ਮਹਿਫਲਾਂ ਵੀ ਕਰਾਈਆਂ ਜਾਣੀਆਂ, ਉਹ ਵੀ ਆਪਣੇ ਦਰੀ ਖਾਨੇ ਵਿੱਚ ਕਰਨਾ। ਸੱਚੀ ਸਰਕਾਰ ਬਹੁਤਾ ਬਹੁਤਾ ਰਹਿ ਚੁੱਕਾ, ਬੀਬੀਆਂ ਭੈਣਾਂ ਦੇ ਪਰਿਵਾਰਾਂ ਤੇ ਖੁਸ਼ੀਆਂ ਰੱਖਣੀਆਂ, ਬੱਚਿਆਂ ਦੀਆਂ ਵੱਡੀਆਂ ਵੱਡੀਆਂ ਉਮਰਾਂ ਕਰਨੀਆਂ। ਐ ਸਰਕਾਰ ਦੁਆ ਕੀਤੀ ਗਈ, ਮਨਜ਼ੂਰ ਕਰਨੀ ਹੈ। ਸੱਚੀ ਸਰਕਾਰ ਢੋ ਕੇ ਬੇੜੇ ਨੂੰ ਬੰਨਣਾ ਸ਼ੁਕਰ ਰੱਬਿਲ ਆਲਮੀਨ। ਹਾਂਜੀ।